ਜਨਾਬ ਜੀ, ਸਾਡਾ ਉਸਤਾਦ ਜੀ ਰਹਿ ਗਿਆ ਸੀ। ਇਹ ਥੋੜ੍ਹਾ ਜਿਹਾ ਲੈ ਆਂਦਾ ਸਮਾਨ?
ਹਾਂਜੀ।
ਚਲੋ ਖਾਓ ਕੁਲਫੀ, ਚੱਲੀਏ ਘਰ ਨੂੰ। ਲਓ ਜੀ, ਸਾਰਾ ਕੰਮ ਕਾਰ ਹੋ ਗਿਆ, ਹੁਣ ਫੇਰ ਚੱਲਦੇ ਆਂ।
ਇਹ ਬਹੁਤ ਟੇਸਟੀ ਹੁੰਦੀ ਇਹਨਾਂ ਦੀ।
ਹਾਂ, ਬਹੁਤ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ। ਹਾਂਜੀ ਉਸਤਾਦ ਜੀ।
ਹਾਂਜੀ, ਵਧੀਆ, ਠੀਕ ਠਾਕ।
ਲਓ ਜੀ, ਕਾਫੀ ਦਿਨਾਂ ਬਾਅਦ ਇਕੱਠਿਆਂ ਨੇ ਵਲੌਗ ਸ਼ੁਰੂ ਕੀਤਾ, ਕਿਉਂਕਿ ਕੁਝ ਦਿਨ ਪਹਿਲਾਂ ਉਸਤਾਦ ਜੀ ਸਾਡੇ ਪਿੰਡ ਗਏ ਸੀ ਆਪਣੇ ਖੋਸੇ ਕੋਟਲੇ ਡੈਡੀ ਜੀ ਨੂੰ ਚੜ੍ਹਾਉਣ। ਤੇ ਹੁਣ ਮੈਂ ਮੇਲੇ ਵੇਂਹਦਾ ਰਿਹਾ, ਹੋਲਾ ਮਹੱਲਾ ਦੇਖਦਾ ਰਿਹਾ, ਘਰਿਆਲੇ ਮੇਲਾ ਦੇਖਿਆ ਤੇ ਉਸਤਾਦ ਜੀ ਕੱਲ੍ਹ ਹੀ ਆਏ ਆ ਤੇ ਬੱਚੇ ਗਏ ਆ ਭੂਆ ਜੀ ਕੋਲੇ ਤੇ ਆਪਣੀ ਭੈਣ ਨੇ ਮੁੱਦਕੀ ਸ੍ਰੀ ਅਖੰਡ ਪਾਠ ਸਾਹਿਬ ਅੱਜ ਪ੍ਰਕਾਸ਼ ਕਰਾਉਣਾ। ਤੇ ਹੁਣ ਅਸੀਂ ਛੇਤੀ ਛੇਤੀ ਹੋਏ ਆ ਰੈਡੀ ਤੇ ਗਲ ਆਪਣਾ ਥੋੜ੍ਹਾ ਜਿਹਾ ਹਜੇ ਵੀ ਬੈਠਾ ਜਿਹਾ। ਤੇ ਹੋਰ ਸੁਣਾਓ ਉਸਤਾਦ ਜੀ, ਕਿਵੇਂ ਰਹੇ ਫਿਰ?
ਵਧੀਆ, ਵਧੀਆ, ਠੀਕ।
ਵਧੀਆ ਰਹੇ?
ਬਹੁਤ ਫਨ ਕੀਤਾ, ਦੀਦੀ ਆਈ ਹੋਈ ਹੈ, ਬੇਟਾ ਉਹਨਾਂ ਦਾ।
ਅੱਛਾ।
ਬਹੁਤ ਫਨ ਕੀਤਾ।
ਲਓ ਜੀ, ਇਹਨਾਂ ਨੇ ਵੀ 8 ਦਿਨ ਆਪਦਾ ਇੰਜੋਏ ਕੀਤਾ ਤੇ ਮੈਂ ਵੀ 8-9 ਦਿਨ ਇੰਜੋਏ ਕੀਤਾ। ਤੇ ਕੱਲ੍ਹ ਰਿਜ਼ਲਟ ਸੀ ਆਪਣੇ ਬੱਚਿਆਂ ਦਾ ਤੇ ਬੱਚੇ ਆਪਣੇ ਦੋਵੇਂ ਖੁਸ਼ਪ੍ਰੀਤ ਤੇ ਦਿਲਪ੍ਰੀਤ ਹੋ ਗਏ ਆ ਪਾਸ। ਤੇ ਵਧਾਈਆਂ ਜ਼ਰੂਰ ਦੇ ਦਿਆ ਜੋ। ਤੇ ਅੱਜ ਕਿਤਾਬਾਂ ਕਾਪੀਆਂ ਵੀ ਲੈਨੇ ਆ ਤੇ ਬਾਕੀ ਇੰਨੇ ਨਵੀਆਂ ਕਲਾਸਾਂ 'ਚ ਹੋ ਗਈਆਂ। ਸਾਰੇ ਬੱਚੇ ਹੋ ਗਏ, ਵਧੀਆ ਨੰਬਰ ਲੈ ਗਏ ਤੇ ਬਾਬਾ ਮਿਹਰ ਕਰੇ। ਤੇ ਹੁਣ ਟਾਈਮ ਹੋਇਆ ਪਿਆ ਲੇਟ ਤੇ ਬਾਕੀ ਦੀਆਂ ਗੱਲਾਂ ਕਰਦੇ ਆ ਅੱਗੇ ਜਾ ਕੇ। ਤੇ ਅੱਜ ਤੁਹਾਨੂੰ ਵਿਖਾਉਂਦੇ ਆ ਜਾ ਕੇ ਤਿਆਰੀਆਂ। ਤੇ ਆਜੋ ਫਿਰ ਚੱਲਦੇ ਆ, ਚੱਲੀਏ ਵੀ ਉਸਤਾਦ ਜੀ?
ਚਲੋ।
ਚਲੋ ਜੀ, ਬਾਕੀ ਦੀਆਂ ਗੱਲਾਂ ਫਿਰ ਕਰਦੇ ਆ।
ਟਾਈਮ ਕਿੰਨਾ ਹੋ ਗਿਆ ਸੀ?
9:15।
ਠੀਕ ਹੈ ਟਾਈਮ।
9:15।
ਸਹੀ ਆ।
Waheguru.
Waheguru ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਦੁਖ ਜਾਏ। ਸਤਿਨਾਮ ਸ੍ਰੀ Waheguru ਸਾਹਿਬ ਜੀ। ਸੋਰਠ ਮਹਲਾ ਪੰਜਵਾਂ।
ਬਾਬਾ ਜੀ।
ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ।
ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਨਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਸੁਣ ਕਹਿਣ ਕੀਤਾ, ਤਿੰਨਾਂ ਪਿਆਰੇ ਚਰੇ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
Waheguru.
Waheguru. ਧਰਮ ਮੁਲ ਦੀਬਾਨ, ਮੁਲ ਤੋਲਿਆ ਮੁਲ ਪਰਵਾਨ, ਮੁਲ ਬਖਸ਼ੀਸ ਮੁਲ ਨਿਸ਼ਾਨ, ਮੁਲ ਕਰਮ ਮੁਲ ਪ੍ਰਮਾਨ, ਅਮੁੱਲ ਅਮੁੱਲ। ਨਾਨਕ ਕਥਨਾ ਕਮੜਾ ਸਾਰ। ਜਤ ਪਹਾਰਾ ਧੀਰਜ ਸੁਨਿਆਰ, ਆਹਰਨ ਮਤ ਵੇਦ ਹਥਿਆਰ।
ਬੁਰਾ ਹਾਲ ਹੋ ਗਿਆ।
ਹੋਰ।
ਹੈਲੋ ਕਰ ਦਿਓ, ਅੱਜ ਕਾਫੀ ਦਿਨਾਂ ਬਾਅਦ ਵਲੌਗ ਚ ਆਈਆਂ।
ਹੈਲੋ।
ਲਓ ਜੀ, ਕੱਲ ਆ ਗਈਆਂ ਸੀ ਇਹ ਭੂਆ ਕੋਲੇ ਤੇ ਆਪਾਂ ਅਖੰਡ ਪਾਠ ਸਾਹਿਬ ਤੋਂ ਹੁਣ ਹੋ ਗਏ ਦੁਪਹਿਰ ਦੇ 1 ਵੱਜ ਗਿਆ ਦੁਪਹਿਰ ਦਾ। ਤਾਂ ਹੁਣ ਇਹਨਾਂ ਦੀਆਂ ਕਾਪੀਆਂ ਲੈਣੀਆਂ ਸੀ, ਨੋਟਬੁੱਕਾਂ ਲੈਣੀਆਂ ਸੀ ਤੇ ਕਾਪੀਆਂ ਕੂਪੀਆਂ ਲੈ ਕੇ ਰੱਖ ਲਈਆਂ ਪਿੱਛੇ। ਹੁਣ ਖੁਸ਼ ਹੋ?
ਹਾਂਜੀ।
ਨਾਲੇ ਅਸੀਂ ਸ਼ਾਪਿੰਗ ਕਰਦੇ ਫਿਰਦੇ ਹਾਂ ਤੇ ਮੱਥਾ ਟੇਕਦੇ ਸੇਵਾ ਕਰਦੇ ਹਾਂ ਬਈ।
ਹਾਂਜੀ।
ਹੋਰ?
ਹੋਰ ਵਧੀਆ।
ਹੋਰ ਕੋਈ ਖਾਣਾ?
ਨਾ।
ਬਸ।
ਅੰਨੀ ਗਰਮੀ ਚ ਆਈ ਮਸਾ
ਕਿਤਾਬਾਂ ਕਾਪੀਆਂ ਦਾ ਵੀ ਖਰਚਾ ਬਹੁਤ ਆ, 10-15 ਹਜ਼ਾਰ ਰੁਪਇਆ ਲੱਗ ਗਿਆ ਕੱਲੀਆਂ ਕਾਪੀਆਂ ਕਿਤਾਬਾਂ ਦੇ ਹੈ। ਚਲੋ ਵਧੀਆ, ਪੜ੍ਹਾਈ ਨਾਲ ਨੰਬਰ ਲੈ ਗਈਆਂ ਬਈ। ਤੇ ਲਓ ਜੀ ਜਨਾਬ ਜੀ, ਸਾਡਾ ਉਸਤਾਦ ਜੀ ਰਹਿ ਗਿਆ ਸੀ। ਇਹ ਥੋੜਾ ਜਿਹਾ ਲੈ ਆਂਦਾ ਸਮਾਨ।
ਹਾਂਜੀ ਲਿਆ।
ਚਲੋ ਖਾਓ ਕੁਲਫੀ, ਚੱਲੀਏ ਘਰ ਨੂੰ।
ਹਾਂਜੀ।
ਲਓ ਜੀ, ਸਾਰਾ ਕੰਮਕਾਰ ਹੋ ਗਿਆ, ਹੁਣ ਫੇਰ ਚੱਲਦੇ ਆ।
ਇਹ ਬਹੁਤ ਟੇਸਟੀ ਹੁੰਦੀ ਇਹਨਾਂ ਦੀ।
ਹਾਂ ਹਾਂ, ਬਹੁਤ ਘੈਂਟ ਹੁੰਦੀ ਆ।
ਹਾਂਜੀ।
ਸਿਰਾ ਕੁਲਫੀ ਬਾਹਲੀ ਠੰਡੀ ਨਹੀਂ ਹੁੰਦੀ, ਖੁਰਦੀ ਨਹੀਂ ਛੇਤੀ।
ਹਾਂਜੀ।
ਆਈਸਕ੍ਰੀਮ ਵਧੀਆ ਹੁੰਦੀ ਆ।
ਹਾਂਜੀ।
ਚਲੋ ਹੁਣ ਚੱਲਦੇ ਆ ਅਖੰਡ ਪਾਠ ਵਾਲੇ ਘਰੇ।
ਹਾਂਜੀ।
ਤੇ ਪੀਨੇ ਜਾ ਕੇ ਚਾਹ ਚੂਹ ਤੋਂ, ਕਿ ਨਹੀਂ?
ਹਾਂਜੀ।
ਗਲ ਖਰਾਬ ਆ, ਫਿਰ ਵੀ ਨਹੀਂ ਹਟਦਾ ਕੁਲਫੀ ਖਾਣ। ਮੈਂ ਕਿਹਾ ਇਹਦਾ ਹਟਣਾ ਨਹੀਂ, ਖਾ ਹੀ ਲਈਏ।
ਹਾਂਜੀ।
ਚਲੋ ਜੀ।
ਜੀ ਕਰਨ ਦਾ।
ਅੱਜ ਬਈ ਗਰਮੀ ਬਹੁਤ ਆ, ਏਸੀ ਚਲਾਤਾ ਗੱਡੀ ਦਾ। ਅੱਜ ਸ਼ੁਰੂ ਕੀਤਾ ਮੈਂ ਕਿਉਂਕਿ ਅੱਜ ਗਰਮੀ ਬਹੁਤ ਆ, ਹਨਾ?
ਹਾਂਜੀ।
ਨਹੀਂ, ਚਲੋ ਛੇਤੀ ਸੌਂ ਗਿਆ। ਨੀਂਦਰ ਆ ਤੈਨੂੰ? ਹਾਂ, ਨੀਂਦਰ ਆ? ਲਓ ਜੀ, ਸਾਡੇ ਸੇਵਾਦਾਰ ਚੀਰੀ ਜਾਂਦੇ ਭਿੰਡੀਆਂ। ਹਾਂਜੀ ਮਾਤਾ ਸ਼੍ਰੀ। ਸਾਡੀ ਚਾਚਾ ਜਾਨ ਵੀ ਆ ਗਈ ਸੇਵਾ ਕਰਾਉਣ। ਚਾਚਾ ਜਾਨ ਕਿਵੇਂ? ਰਾਤ ਫਿਰ ਲਾਏਗਾ ਡਿਊਟੀ ਪੂਰੀ? ਲੈ ਵੀ ਡਿਊਟੀ ਲਾਊਗਾ ਚਾਚਾ ਰਾਤ ਨੂੰ ਅੱਜ, ਚਾਚਾ ਹੀ ਲਾਊਗਾ ਡਿਊਟੀ। ਤਿਆਰੀ ਪੂਰੀ ਫੁੱਲ। ਇਧਰ ਬੰਦੇ ਸਾਡੇ ਅੱਜ ਤਿਆਰ ਆ ਪਹਿਲੇ ਦਿਨ ਤਾਂ। ਫੌਜੀ ਸਾਹਿਬ ਵੀ ਤਿਆਰ ਬਰ ਤਿਆਰ ਬੈਠੇ ਆ। ਗੋਰਾ ਹੀ ਬੈਠਾ। ਹਾਂ ਮੀਤ, ਠੀਕ ਆ? ਚਲੋ।
ਆਪਣੇ ਕਰਤੱਵ ਜਾਣੈ ਆਪ, ਅੰਤਰਜਾਮੀ ਰਹੋ ਵਿਆਪ।
ਨੱਪੀ ਆਓ। ਹੌਲੀ ਸੇਵਾਦਾਰ, ਹੌਲੀ।
ਪ੍ਰਤਪਾਲੇ ਦੀਨ ਬਹੁ ਭਾਤ, ਜੋ ਜੋ ਰਚਿਓ ਸੋ ਤਿਸੇ ਧਿਆਤ।
ਸਾਡਾ ਚਾਚਾ ਜਾਨ।
ਜਿਸ ਭਾਵੇ ਤਿਸ ਲਏ ਮਿਲਾਏ, ਭਗਤ ਕਰੇ ਹਰਿ ਕੇ ਗੁਣ ਗਾਏ। ਬੰਧਨ ਤੋਰ ਭਏ ਨਿਰਵੈਰ, ਤਨ ਤਨ ਪੂਜੇ ਗੁਰ ਕੇ ਪੈਰ। ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭੁ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਆਨੰਦ ਸੋ ਮੇਰਾ। ਸੁਣੋ ਰੇ ਗਹਿ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਹਾਲਤ ਪਾਤ ਪੂਰੇ ਗੁਰ ਕੀ ਪੂਰੀ ਵਿਖਿਆ, ਜਿਸ ਮਨ ਵਸੈ ਸਾਚ ਪ੍ਰੀਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਭੁ ਜਾਏ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਵੈ ਖੇਪ ਤੁਮਾਰੀ। ਏਕਾ ਟੇਕ ਰਖੋ ਮਨ ਮਾਹੈ, ਨਾਨਕ ਬਹੁਰ ਨ ਆਵੈ ਜਾਹੈ। ਤੈ ਤੇ ਦੂਰ ਕਾਂ ਕੋ ਜਾਹੈ, ਉਬਰੇ ਰਾਖਣ।
ਯੁਵਰਾਜ ਸਾਡਾ ਬੈਠਾ ਵੀ ਡਿਊਟੀ ਤੇ। ਵੇਖੋ ਕਿੰਨਾ ਟਾਈਮ ਲਾਉਂਦਾ। 9:30 ਹੋ ਗਏ। ਆ ਪਿਆ ਸੁੱਤਾ ਡਿਊਟੀ ਵਾਲਾ। ਨੀਂਦ ਤਾਂ ਨਹੀਂ ਆਉਂਦੀ ਤੈਨੂੰ? ਹਾਂ, 12 ਵੱਜ ਗਏ ਆ। ਹਾਂ, ਤਾਂ ਕਰ ਚੱਲ ਪਈ।
ਨਹੀਂ, ਚੁੱਪ ਕਰ ਜਾਂਦੇ ਆਪਣੇ। ਸੌਂ ਤਾਂ ਗਿਆ ਸੀ।
ਕਰ ਫਰਮਾਨ ਗੁਰੂ ਚੱਲੈ ਤੇਰੇ ਸਾਚੇ ਪਾਸ ਸਭ ਸਦਾ ਨਾਨਕ ਤੇਰੇ ਕਮਾਤ ਮਨ ਕਾਲ ਉਸ ਪਰਿ ਪਰਵਾਰ। ਸਭ ਤੇ ਰਵਿਵਾਰ ਦੇਵ ਹਾਰਾ ਸਰ ਸਦਰ ਸੋਮੀ ਕਾ ਸਹਾਰਾ। ਊੜ ਤਪ ਮਾਧਵ ਜਨ ਸਾਰਾ ਸੁਮਾਨ ਸਰਵ ਤਲਿਆ ਜੀ।
ਆਉਂਦੀ ਨੀਂਦ। ਲਓ ਜੀ, 2 ਵੱਜਣ ਵਾਲੇ ਆ ਤੇ ਪਾਠੀ ਸਿੰਘ ਆਉਣ ਵਾਲੇ ਆ ਤੇ ਚਾਹ ਫੇਰ ਆਪਾਂ ਧਰਤੀ ਆ। ਲਓ ਜੀ, ਉਧਰੋਂ ਮੀਂਹ ਹਨੇਰੀ ਆ ਗਿਆ ਰਾਤ ਨੂੰ 2 ਵਜੇ, ਪੂਰਾ ਲਿਸ਼ਕਦਾ ਤੇ ਨਾਲ ਹਨੇਰੀ ਆ। ਤਰਨ ਤਾਰਨ ਸਾਈਡ ਪਹਿਲਾਂ ਵੀਡੀਓ ਆ ਗਈ ਸੀ, ਉਧਰੋਂ ਕਾਫੀ ਗੜੇ ਪੈ ਗਏ ਆ। ਹੁਣ ਰੱਬ ਮਿਹਰ ਕਰੇ ਇੱਧਰ। 2 ਵਜੇ ਦਾ ਟਾਈਮ ਆ ਤੇ ਕਣੀਆਂ ਤੇ ਗੱਜੀ ਲਿਸ਼ਕੀ ਜਾਂਦਾ ਤੇ ਹਨੇਰੀ ਕਾਫੀ ਆ। ਓਹੋ ਨਾ। ਤੇ ਹੁਣ ਆਹ ਵਲੌਗ the and ਇੱਥੇ ਹੀ ਕਰਦੇ ਆ ਤੇ ਤੁਹਾਨੂੰ ਮਾਰਨਿੰਗ ਟਾਈਮ ਮਿਲਦੇ ਆ। ਜਿਉਂਦੇ ਵਸਦੇ ਰਹੋ। Good morning. ਚਾਚਾ ਢਿੱਲਾ ਜਿਹਾ ਪੈ ਗਿਆ। ਅਸੀਂ ਦੋਵੇਂ ਜਾਗਦੇ, ਬਾਕੀ ਸਾਰੇ ਸੁੱਤੇ ਆ। 1:45 ਹੋ ਚੱਲੇ। ਚਲੋ ਜੀ, ਬਾਏ ਬਾਏ।